ਗੁਰਦਾਸਪੁਰ ਦੇ ਗੀਤਾ ਭਵਨ ਰੋਡ ਸਥਿਤ ਰੈਡੀਮੇਡ ਗਾਰਮੈਂਟ ਦੀ ਦੁਕਾਨ ਵਿੱਚ ਦਿਨ ਦਿਹਾੜੇ ਚੋਰੀ ਕਰਦਾ ਯੁਵਕ ਰੰਗੇ ਹੱਥੀਂ ਫੜਿਆ ਗਿਆ ਹੈ। ਦੁਕਾਨ ਮਾਲਿਕ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਚੋਰ ਉਸ ਦੀ ਦੁਕਾਨ ਤੇ ਚੋਰੀ ਨੂੰ ਅੰਜਾਮ ਦੇ ਰਿਹਾ ਸੀ। ਦੁਕਾਨ ਮਾਲਕ ਦਾ ਕਹਿਣਾ ਕਿ ਉਸ ਨੂੰ ਸ਼ੱਕ ਹੋਣ ਤੇ ਯੁਵਕ ਦੁਆਰਾ ਕੀਤੀਆਂ ਗਈਆਂ ਚੋਰੀਆਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ। ਜਦੋਂ ਉਸਨੇ ਸੀਸੀਟੀਵੀ ਚੈੱਕ ਕੀਤੀਆਂ ਤਾਂ ਉਸ ਨੂੰ ਚੋਰੀ ਦਾ ਪਤਾ ਲੱਗਿਆ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਉਹਦੀ ਗੱਲ ਕਰਨੀ ਬੋਲਦੇ ਬੋਲਦੇ ਨਹੀਂ। ਪੁੱਛਣਾ ਕੋਈ ਟੈਨਸ਼ਨ ਨਾ ਲੈ।
ਬੱਚਿਆਂ ਨੇ ਸਾਰਾ ਦਿਨ ਦੁਕਾਨ 'ਚ ਖੇਡਦੇ ਰਹਿੰਦੇ ਆ।
ਅਰੇ ਆ ਤਾਂ ਸ਼ਰੀਫ ਜਿਹਾ ਤੇਰਾ ਹੈ, ਇਹਨੇ ਕੀ ਕਰਨਾ ਸ਼ਰੀਫ ਜਿਹਾ? ਉਹ ਸ਼ਰੀਫ।
ਕੀ
ਸਾਡੇ ਨਾਲ ਇਹ ਹੱਥੋਂ ਪਾਈ ਕਰਕੇ ਛੁਡਾਉਣ ਡਿਆ ਭਾਜੀ, ਇਹ ਹੱਥੋਂ ਪਾਈ ਕਰਕੇ ਛੁਡਾਉਣ ਡਿਆ ਜੇ। ਆ ਦੇਖੋ, ਇਹ ਤਾਜੀ ਕੱਲ ਦੀ ਵੀਡੀਓ ਆ, ਤਰੀਕ ਵੀ ਵੇਖ ਲਓ ਨਾਲ ਆ ਕੇ। ਆ ਦੇਖੋ, ਤੈਅ ਕਰਨ ਡਿਆ ਨਾ। ਹਾਂ।
ਲੈ, ਮੁੱਲ ਲੈਣਾ ਹੈ ਕਿ ਉਦਾਂ ਹੀ ਆਉਂਦਾ ਆ?
ਉਦਾਂ ਹੀ ਆਂਦਾ ਆ ਰੋਜ਼ ਹੀ।
ਤੇ ਤੁਸੀਂ ਇਹਨੂੰ ਰੋਕਦੇ ਨਹੀਂ?
ਇਹ ਮੇਰੇ ਕੋਲ ਬਹਾਨੇ ਨਾਲ ਆਂਦਾ ਨਾ। ਮੇਰੇ ਕੋਲ ਇੱਕ ਦਿਨ ਆ ਗਿਆ ਕਿ ਮੈਂ ਪੈਂਟ ਲੈਣੀ ਹੈ ਭਾਜੀ, ਤੇ ਕਹਿੰਦਾ ਮੈਂ ਪੈਸੇ ਪਵਾ ਦੇਣਾ, ਮੈਨੂੰ ਨੰਬਰ ਦੇ ਦਿਓ।
ਮੈਡੀਕਲ
ਮੇਰੇ ਮੋਟਰਸਾਈਕਲ।
ਆਓ ਨਾ ਫਿਰ ਮੰਡੀ ਲਿਆਓ।
ਚੱਲ ਜਾ ਨਾਲ ਜਾ, ਆ ਆ ਆ ਆ।
ਹੈਂ?
ਉਹ ਚੱਲ, ਅੱਜ ਵਧੀਆ ਕੱਪੜੇ ਪੈ ਜਾਣਗੇ, ਫਿਰ ਕੀ ਹੋਇਆ, ਅੱਗੇ ਥੋੜੇ ਪਾਏ ਸੀ ਕੱਪੜੇ।
ਨਾਮ ਦੀਪਕ ਸ਼ਰਮਾ ਵਾ, ਮੇਰੀ ਦੁਕਾਨ ਆ ਗੀਤਾ ਭਵਨ ਰੋਡ, ਗੀਤਾ ਭਵਨ ਮੰਦਿਰ ਦੇ ਲਾਗੇ। ਟ੍ਰੈਂਡਸ ਨਾਮ ਆ ਮੇਰੀ ਦੁਕਾਨ ਦਾ। ਇਹ ਭਾਈ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਆ ਰਿਹਾ ਵਾ। ਇੱਕ ਦਿਨ ਪਹਿਲਾਂ ਮੇਰੇ ਕੋਲ ਆਇਆ ਸੀ ਇਹ ਪੈਂਟ ਲੈਣ ਦੇ ਬਹਾਨੇ, ਤੇ ਮੈਨੂੰ ਪੈਂਟ ਦੇਖੀ ਇਹਨੇ ਤੇ ਮੈਨੂੰ ਕਹਿੰਦਾ, ਭਾਈ ਮੈਨੂੰ ਨਾ, ਮੈਂ ਕਿਸੇ ਕੋਲ ਕੰਮ ਕਰਦਾ, ਮੈਨੂੰ ਆਪਣਾ ਫੋਨਪੇ ਨੰਬਰ ਦੇ ਦਿਓ, ਮੈਂ ਤੁਹਾਡੇ ਅਕਾਊਂਟ 'ਚ ਨਾ ਪੈਸੇ ਪਵਾ ਦਾਂਗਾ। ਇਸ ਤਰ੍ਹਾਂ ਕਰਕੇ ਮੇਰੇ ਕੋਲ ਇਹ ਨੰਬਰ ਲੈ ਗਿਆ। ਪਰ ਮੇਰੇ ਕੋਲ ਡੇਲੀ ਇਹ ਆਉਂਦਾ ਰਿਹਾ ਵਾ, ਦੋ ਟਾਈਮ ਹੀ ਆਉਂਦਾ ਰਿਹਾ, ਭਾਜੀ ਆਏ ਪੈਸੇ, ਮੈਂ ਆਪਣੇ ਬਾਊ ਕੋਲ ਪੈਸੇ ਪਵਾਏ ਆ, ਆਏ ਪੈਸੇ? ਜਾਂ ਫਿਰ ਇਹ ਆਉਂਦਾ ਰਿਹਾ, ਭਾਈ ਮੈਂ ਕਿਸੇ ਮੁੰਡੇ ਕੋਲ ਪੈਸੇ ਲੈਣੇ ਆ, ਮੈਂ ਉਹਨੂੰ ਮੁੰਡੇ ਨੂੰ ਬੁਲਾਇਆ ਵਾ ਇੱਥੇ ਦੁਕਾਨ ਤੁਹਾਡੀ ਦੇ ਐਡਰੈਸ ਦਿੱਤੇ ਦਾ ਵਾ। ਤੇ ਇਦਾਂ ਇਹ ਆਉਂਦਾ ਰਿਹਾ ਤੇ ਇਦਾਂ ਆਉਂਦਾ ਰਿਹਾ, ਮੇਰੇ ਕੋਲ ਕਸਟਮਰ ਹੁੰਦੇ ਰਹੇ ਆ। ਮੈਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਰਿਹਾ। ਇਹ ਮੇਰੀ ਦੁਕਾਨ ਤੋਂ ਨਾ ਰੋਜ਼ ਕੱਪੜੇ ਲੈ ਜਾਂਦਾ ਰਿਹਾ ਚੋਰੀ ਕਰਕੇ।
ਹੁਣ ਤੱਕ ਕਿੰਨੀਆਂ ਪੈਂਟਾਂ ਖੜੀਆਂ, ਕਿੰਨੀਆਂ ਕੁ ਲੈ ਗਏ?
ਭਾਈ ਕੋਈ ਹਿਸਾਬ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਇੱਧਰ ਘੁਮਾ ਲਓ। ਮੇਰੇ ਹਿਸਾਬ ਨਾਲ ਘੱਟੋ ਘੱਟ ਵੀ 30 40 ਹਜ਼ਾਰ ਦਾ ਮਾਲ ਹੈ ਮੇਰੇ ਹਿਸਾਬ ਨਾਲ ਲੈ ਕੇ ਦਾ ਜੇ।
ਕਿੰਨੀ ਵਾਰੀ ਆ ਕੇ ਲੈ ਗਿਆ ਇਹ?
ਇਹ ਘੱਟੋ ਘੱਟ ਵੀ ਭਾਈ 20 ਤਰੀਕ ਤੋਂ ਆ ਰਿਹਾ ਜੇ ਤੇ ਅੱਜ 6 7 ਤਰੀਕ ਹੋ ਗਈ ਆ। ਇਹ ਦੋ ਫੇਰੇ ਵੀ ਆਂਦਾ ਜੇ। ਇਹ ਤਕਰੀਬਨ ਉਦੋਂ ਆਂਦਾ ਜਦੋਂ ਮੈਂ ਦੁਕਾਨ ਤੇ ਨਹੀਂ ਹੋਵਾਂ, ਇਹਨੂੰ ਪਤਾ ਜਦੋਂ ਖਾਣਾ ਖਾਣ ਗਏ ਦੇ ਆ ਜਾਂ ਜਦੋਂ ਮਤਲਬ ਝਾੜੂ ਪੋਚਾ ਕਰਕੇ ਮੈਂ ਨਹਾਉਣ ਨੂੰ ਜਾਂਦਾ ਧੂਪ ਬੱਤੀ ਕਰਨ ਤੋਂ ਪਹਿਲਾਂ, ਉਦੋਂ ਇਹ ਆਂਦਾ ਜੇ।
ਅੱਜ ਕਿੰਨੇ ਵਜੇ ਆਇਆ ਸੀ, ਕਿੱਦਾਂ ਫੜਿਆ ਅੱਜ?
ਇਹ ਭਾਜੀ ਅੱਜ ਇਹ ਹੁਣੇ ਹੀ ਥੋੜੀ ਦੇਰ ਪਹਿਲਾਂ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਥੋੜੀ ਦੇਰ ਪਹਿਲਾਂ ਆਇਆ ਵਾ ਤੇ ਮੇਰੇ ਕੋਲ ਸ਼ਰਟਾਂ ਸ਼ੂਟਾਂ ਦੇਖਣ ਦੇ ਬਹਾਨੇ ਆਇਆ। ਦੇਖੋ ਤੁਹਾਡੇ ਸਾਹਮਣੇ ਸ਼ਰਟਾਂ ਖਿਲ ਰਹੀਆਂ ਵਾ, ਤੇ ਅੱਜ ਇਹਨੂੰ ਇੱਥੇ ਹੀ ਫੜ ਲਿਆ ਫਿਰ।
ਕੀ ਕਰਨ ਡਏ ਅੱਜ?
ਅੱਜ ਇਹ ਚੋਰੀ ਕਰਦਾ ਫੜਿਆ ਗਿਆ।
ਕੱਪੜੇ ਪਾਉਣਾ, ਕੱਪੜੇ ਦੱਬ ਚ ਪਾਉਣੇ, ਦੱਬ ਵਿੱਚ।
ਹਾਂ, ਕੱਪੜੇ ਪਾਉਂਦਾ। ਹਾਂ। ਹਾਂ, ਦੱਬ ਚ ਪਾ ਰਿਹਾ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰਤੀ ਭਾਜੀ।
ਕੀ ਨੰਬਰ ਭਾਈ, ਕਿੱਥੇ ਫੋਨ ਕਰਦਾ ਰਿਹਾ?
ਭਾਈ, ਇੱਕ ਦਿਨ ਨਾ ਇਹ ਮੇਰੇ ਕੋਲ ਆਇਆ।
ਸਾਹਮਣੇ ਸਾਹਮਣੇ ਕਰੀ, ਸਾਹਮਣੇ ਕਰੀ, ਮੈਂ ਵੀ ਕਰ ਲਾਂ।
ਹਾਂਜੀ।
ਇੱਕ ਦਿਨ ਨਾ ਮੇਰੇ ਕੋਲ ਇਹ ਆਇਆ, ਇਹਨੇ ਮੇਰੇ ਫੋਨ ਤੋਂ ਫੋਨ ਕੀਤਾ ਤੇ ਬਾਅਦ ਚ ਇਹਨੇ ਆਪਣਾ ਨੰਬਰ ਨਾ ਡਿਲੀਟ ਕਰਤਾ।
ਹੂੰ।
ਮੈਨੂੰ ਪੁੱਛਿਆ, ਮੈਂ ਕਿਹਾ ਨੰਬਰ ਕਿਉਂ ਡਿਲੀਟ ਕੀਤਾ?
ਹੂੰ।
ਕਹਿੰਦਾ ਭਾਈ ਵੈਸੇ ਹੀ ਕਰਤਾ ਵਾ।
ਹੂੰ।
ਮੈਂ ਦੁਬਾਰਾ ਇਹਦੇ ਕੋਲ ਨੰਬਰ ਲਿਆ, ਦੁਬਾਰਾ ਨੰਬਰ ਮਿਲਾਇਆ ਵਾ। ਇਹ ਇਹਦਾ ਨੰਬਰ ਜੇ, ਇਹ ਕੋਈ ਮੁੰਡਾ ਇਹਦੇ ਨਾਲ ਹੋਰ ਵੀ ਸ਼ਾਮਲ ਹੈਗਾ, ਜਿਹਨੂੰ ਇਹ ਫੋਨ ਕਰਕੇ ਫੋਨ ਕਰਦਾ ਰਿਹਾ। ਇਹ ਰਿਕਾਰਡਿੰਗ ਮੈਂ ਤੁਹਾਨੂੰ ਸੁਣਾਉਣਾ। ਇਹ ਮੁੰਡੇ ਨੂੰ ਰਿਕਾਰਡ ਕਾਲ ਕਰਕੇ ਕਹਿ ਰਿਹਾ ਕਿ ਉਸੇ ਦੁਕਾਨ ਤੇ ਆ ਜਾ, ਮੈਂ ਉੱਥੇ ਖੜਾ, ਉਸੇ ਦੁਕਾਨ ਤੇ ਆ ਜਾ।
ਹੂੰ।
ਇਹ ਮੈਂ ਰਿਕਾਰਡਿੰਗ ਚਲਾਉਣਾ ਇੱਕ। ਭਾਈ ਨਹੀਂ ਆਉਣਾ।